ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਆ ਕਾਦੀਆਂ ਕਾਲਜ ਵਿੱਚ, ਜਿੱਥੇ ਦੁਸਹਿਰਾ ਲੱਗਾ ਹੋਇਆ, ਫੁੱਲ ਰੌਣਕ ਲੱਗੀ ਹੋਈ ਹੈ। ਅੱਜ ਪਹੁੰਚੇ ਆ ਦੁਸਹਿਰਾ ਗਰਾਊਂਡ ਕਾਦੀਆਂ, ਜਿੱਥੇ ਪੂਰੀ ਰੌਣਕ ਲੱਗੀ ਹੋਈ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਠੀਕ ਹੈ ਜੀ। ਧੰਨਵਾਦ ਜੀ।
ਜੋ ਸਾਡੇ ਬਾਰੇ ਭੌਂਕਦੀਆਂ ਓ, ਜੋ ਬੈਕ ਤੇ ਗੱਲਾਂ ਕਰਦੇ ਸਾਲੇ, ਜੋ ਬੈਕ ਤੇ ਗੱਲਾਂ ਕਰਦੇ ਸਾਲੇ। ਓ ਯਾਰ ਤੇਰਾ ਤਾਂ ਰੱਖਦਾ ਏ, ਯਾਰ ਤੇਰਾ ਤਾਂ ਰੱਖਦਾ ਏ ਗੰਡਾਸੇ ਚੰਡ ਕੁੜੇ। ਓ ਫੇਕ ਆਈਡੀ ਤੋਂ ਕਰਦੇ ਮੈਸੇਜ, ਓ ਫੇਕ ਆਈਡੀ ਤੋਂ ਕਰਦੇ ਮੈਸੇਜ।
ਲਓ ਜੀ, ਪਹੁੰਚੇ ਆ ਕਾਦੀਆਂ ਦੁਸਹਿਰਾ ਵੇਖਣ ਵਾਸਤੇ। ਇਸ ਵੇਲੇ ਆਪਾਂ ਹੈ ਕਾਲਜ ਵਿੱਚ ਤਾਂ, ਠੀਕ ਹੈ ਜੀ। ਕਿੱਧਰ ਗਏ ਆ? ਦਿਖਾਲਦੇ ਹਾਂ ਤੁਹਾਨੂੰ ਦੁਸਹਿਰਾ, ਠੀਕ ਹੈ ਜੀ। ਆ ਜਾਓ। ਪਹੁੰਚੇ ਹਾਂ ਕਾਦੀਆਂ ਦੁਸਹਿ- ਦੁਸਹਿਰਾ ਵੇਖਣ ਵਾਸਤੇ ਕਾਲਜ ਵਿੱਚ। ਬੜਾ ਰਸ਼ ਹੀ ਬਹੁਤ ਜ਼ਿਆਦਾ ਹੈ।
ਹੁਣ ਮੈਨੂੰ ਮੈਂ ਸ਼ੇਰੇ ਵੀਰੇ, ਹੁਣ ਆਪਦੇ ਗਾਣੇ ਜਿਹੜੇ ਆਪਣੇ ਕਿਸੇ ਦਾ ਵੀ ਸੁਣਨਾ ਨਾ, ਉਹ ਪੁਰਾ- ਪੁਰਾਣੇ ਗਾਣੇ ਹੀ ਆਪਣੇ ਜਿਹੜੇ ਕਿਸੇ ਦੇ ਗਾਣੇ ਆ ਜਿਹੜੇ, ਠੀਕ ਆ, ਉਹਨਾਂ ਤੋਂ ਇਹ ਨਾਮ ਵੱਖਰਾ ਪੂਰਾ ਖੁੱਲਾ ਟਾਈਮ ਆਪਣੇ ਕੋਲ, ਕੋਈ ਕਾਹਲੀ ਵਾਲਾ ਕੰਮ ਨਹੀਂ। ਸਾਡੇ ਵੱਲੋਂ ਕੋਈ ਕਾਹਲੀ ਨਹੀਂ, ਤੁਸੀਂ ਆਪਦਾ ਵੇਖ ਲਿਓ, ਠੀਕ ਹੈ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ? ਚੜ੍ਹਦੀ ਕਲਾ ਦੀ ਆਸ ਕਰਦੇ ਹਾਂ ਕਿ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਤੁਸੀਂ ਅਹ, ਦੁਸਹਿਰਾ ਕਿੱਥੇ ਵੇਖਿਆ? ਅਸੀਂ ਤੇ ਦੇਖਿਆ ਕਾਦੀਆਂ ਸ਼ਹਿਰ ਤੇ ਕਾਲਜ ਗਰਾਊਂਡ ਵਿੱਚ। ਲਓ ਜੀ, ਆਨੰਦ ਆ ਗਿਆ। ਬਹੁਤ ਹੀ ਭੀੜ ਭੜੱਕਾ ਉੱਥੇ ਸੰਗਤ ਦਾ ਹੈਗਾ ਸੀ ਤੇ ਪੈਰ ਰੱਖਣ ਨੂੰ ਉੱਥੇ ਜਗ੍ਹਾ ਨਹੀਂ ਮਿਲ ਰਹੀ ਤੇ ਬਹੁਤ ਦੁਕਾਨਾਂ ਲੱਗੀਆਂ ਹੋਈਆਂ ਜੀ। ਇਹ ਸ- ਅ, ਖਾਲਸਾ ਸਕੂਲ ਦੇ ਬਿਲਕੁਲ ਗਰਾਊਂਡ ਦੇ ਸਾਹਮਣੇ ਜਿਹੜਾ ਕ- ਜਿਹੜਾ ਦੁਸਹਿਰਾ ਲੱਗਾ ਹੋਇਆ ਸੀ ਤੇ ਕਲਾਕਾਰ ਲੱਗਾ ਹੋਇਆ ਸੀ ਗਿੱਲ ਮਾਨਕੂ, ਵਧੀਆ ਕਲਾਕਾਰ ਲੱਗਾ ਹੋਇਆ, ਚੰਗੀ ਦੁਨੀਆ ਥੰਮ ਕੇ ਰੱਖੀ ਹੋਈ ਔਰ ਭੀੜ ਭੜੱਕਾ ਜਿਹੜਾ ਬਹੁਤ ਜ਼ਿਆਦਾ ਸੀ। ਵੈਸੇ ਵੀ ਕਾਦੀਆਂ ਵਿੱਚ ਦੋ ਦੁਸਹਿਰੇ ਜਿਹੜੇ ਲੱਗਦੇ ਆ ਤੇ ਅਸੀਂ ਦੇਖਿਆ ਹੈ, ਅ, ਜਿਹੜਾ ਕਾਲਜ ਖਾਲਸਾ ਸਕੂਲ ਦੇ ਕਾਲਜ ਵਿੱਚ ਗਰਾਊਂਡ ਵਿੱਚ ਲੱਗਾ ਹੋਇਆ ਸੀ, ਬਹੁਤ ਜ਼ਿਆਦਾ ਭੀੜ ਭੜੱਕਾ ਸੀ ਤੇ ਰੌਣਕ ਜ਼ਿਆਦਾ ਸੀ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਦੁਸਹਿਰਾ ਕਿੱਥੇ ਦੇਖਿਆ ਤੇ ਕਾਦੀਆਂ ਕੌਣ ਕੌਣ ਦੁਸਹਿਰਾ ਦੇਖਣ ਆਇਆ ਸੀ ਤੇ ਕਿੰਨੇ ਕਿੰਨੇ ਕਾਲਜ ਵਾਲਾ ਦੁਸਹਿਰਾ ਦੇਖਿਆ। ਆਪਾਂ ਤੇ ਦੇਖਿਆ ਜੀ ਕਾਲਜ ਵਾਲਾ ਦੁਸਹਿਰਾ ਤੇ ਜਿੱਥੇ ਭੀੜ ਭੜੱਕਾ ਜਿਹੜਾ ਬਹੁਤ ਜ਼ਿਆਦਾ ਸੀ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਤੇ ਦੁਕਾਨਾਂ ਵੀ ਜਿਹੜੀਆਂ ਬਹੁਤ ਹੀ ਲੱਗੀਆਂ ਹੋਈਆਂ ਸੀ ਤੇ ਵਧੀਆ ਗਰਾਊਂਡ ਵੀ ਖੁੱਲ੍ਹੀ ਸੀ ਤੇ ਰੌਣਕ ਜ਼ਿਆਦਾ ਸੀ। ਤੇ ਆਪਾਂ ਵੀ ਘੁੰਮ ਫਿਰ ਕੇ ਦੁਸਹਿਰਾ ਦੇਖਿਆ ਸਕੂਲ ਵਾਲਾ, ਜਾਣੀ ਕਿ ਕਾਲਜ ਵਾਲਾ, ਖਾਲਸਾ ਸਕੂਲ ਵਾਲਾ ਜਿਹੜੀ ਗਰਾਊਂਡ 'ਚ ਉੱਥੇ ਆਪਾਂ ਦੇਖਿਆ ਵੇ ਤੇ ਕਾਫੀ ਰੌਣਕ ਲੱਗੀ। ਮੈਂ ਵੀ ਫਿਰ ਲਾਈਵ ਦੁਸਹਿਰਾ ਦੇਖਿਆ ਤੇ ਤੁਹਾਨੂੰ ਵੀ ਦਿਖਾ ਰਹੇ ਹਾਂ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਾਦੀਆਂ ਕਾਲਜ ਵਾਲਾ ਦੁਸਹਿਰਾ ਕਿੰਨੇ ਕਿੰਨੇ ਦੇਖਿਆ, ਤੁਹਾਨੂੰ ਦੁਸਹਿਰਾ ਕਿਹੜਾ ਵਧੀਆ ਲੱਗਦਾ ਵੇ, ਕਿਹੜੇ ਇਲਾਕੇ ਦਾ ਵਧੀਆ ਲੱਗਦਾ ਵੇ। ਸਾਨੂੰ ਤਾਂ ਬਈ ਕਾਦੀਆਂ ਦਾ ਦੁਸਹਿਰਾ ਵਧੀਆ ਲੱਗਦਾ, ਆਪਾਂ ਤਾਂ ਕਾਦੀਆਂ ਦੇਖਣ ਜਾਈਦਾ ਤੇ ਕਾਦੀਆਂ ਵਿੱਚ ਵੀ ਦੋ ਦੁਸਹਿਰੇ ਲੱਗਦੇ ਆ। ਤੁਸੀਂ ਕਿਹੜੇ ਦੁਸਹਿਰਾ ਦੇ ਪਸੰਦ ਕਰਦੇ ਹੋ? ਆਪਾਂ ਤੇ ਜਿਹੜਾ ਦੁਸਹਿਰਾ ਲੱਗਾ ਸੀ ਅ, ਕਾਲਜ ਦੀ ਗਰਾਊਂਡ ਵਿੱਚ, ਆਪਾਂ ਉੱਥੇ ਦੇਖ ਕੇ ਆਏ, ਉਹ ਸਾਨੂੰ ਬਹੁਤ ਵਧੀਆ ਲੱਗਿਆ। ਸਿਸਟਮ ਉੱਥੇ ਵਧੀਆ ਸੀ, ਪ੍ਰਸ਼ਾਸਨ ਵਧੀਆ ਸੀ ਉੱਥੇ ਤੇ ਵਧੀਆ ਜਿਹੜਾ ਆਨੰਦ ਜਿਹੜਾ ਆਇਆ ਸੀ। ਤੁਸੀਂ ਦੇਖੋ ਠਾਠਾਂ ਮਾਰਦਾ ਇਕੱਠ ਤੇ ਵਧੀਆ ਰੌਣਕ ਲੱਗੀ ਹੋਈ ਹੈ। ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਕਿਹੜਾ ਦੁਸਹਿਰਾ ਦੇਖਿਆ, I T R ਵਾਲਾ ਤੇ ਜਾਂ ਦੁਸਹਿਰਾ ਗਰਾਊਂਡ ਕਾਦੀਆਂ ਕਾਲਜ ਵਾਲਾ, ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਹੁਤ ਵਧੀਆ ਵਧੀਆ ਆਨੰਦ ਰਿਹਾ ਜੀ, ਆਪਾਂ ਵੀ ਘੁੰਮ ਫਿਰ ਕੇ ਵੇਖਿਆ ਜੀ। ਬਾਕੀ ਕਾਦੀਆਂ ਵਾਲੇ ਉਹ ਕਮੈਂਟ ਜ਼ਰੂਰ ਕਰਿਓ ਤੇ ਕਿੰਨੇ ਕਿੰਨੇ ਇਹ ਦੁਸਹਿਰਾ ਦੇਖਿਆ ਤੇ ਉਹ ਵੀ ਕਮੈਂਟ ਜ਼ਰੂਰ ਕਰਿਓ। ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ। ਅ, ਸਾਡੇ ਚੈਨਲ ਤੇ ਨਵੇਂ ਹੋ ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। YouTube ਤੇ ਦੇਖਦੇ ਹੋ ਤੇ ਸਬਸਕ੍ਰਾਈਬ ਕਰ ਲਓ, Instagram ਤੇ ਦੇਖਦੇ ਹੋ ਫੋਲੋ ਕਰ ਲਓ। ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਪੇਜ ਨੂੰ ਸਬਸਕ੍ਰਾਈਬ ਕਰੋ, ਬੈਲ ਵਾਲੇ ਆਈਕਨ ਨੂੰ ਜ਼ਰੂਰ ਦਬਾਉਣਾ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਜਿਹੜੀ ਪਹੁੰਚਦੀ ਰਹੇ। ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ, ਜਾਣੀ ਕਿ anchortskainthtrending punjabi. ਹਾਂਜੀ, ਲਓ ਜੀ, ਆਨੰਦ ਆ ਗਿਆ ਦੁਸਹਿਰੇ ਦਾ ਤੇ ਭੀੜ ਭੜੱਕਾ ਜਿਹੜਾ ਬਹੁਤ ਜ਼ਿਆਦਾ ਸੀ ਤੇ ਆਪਾਂ ਵੀ ਗਏ ਹੋਏ ਸੀ। ਆ ਮੇਰੇ ਨਾਲ ਮੇਰਾ ਪੋਤਰਾ ਗਿਆ ਹੋਇਆ ਸੀ ਤੇ ਲਾਈਵ ਤਸਵੀਰਾਂ ਦੇਖੋ ਕਾਦੀਆਂ ਸ਼ਹਿਰ ਦੀਆਂ, ਦੁਸਹਿਰੇ ਦੀਆਂ, ਕਾਲਜ ਵਾਲੇ ਦੁਸਹਿਰੇ ਦੀਆਂ। ਠੀਕ ਹੈ ਜੀ, ਧੰਨਵਾਦ ਦੋਸਤੋ।
ਬਾਕੀ ਚੜ੍ਹਦੀ ਕਲਾ ਰੱਖੇ ਤੁਹਾਨੂੰ ਮਾਲਕ, ਤੁਹਾਨੂੰ ਤਰੱਕੀਆਂ ਬਖਸ਼ੇ ਤੇ ਤੁਸੀਂ ਇੱਦਾਂ ਹੀ ਹਰ ਸਾਲ ਦੁਸਹਿਰਾ ਮਨਾਉਂਦੇ ਰਹੋ ਤੇ ਖੁਸ਼ੀਆਂ ਮਨਾਉਂਦੇ ਰਹੋ। ਤਾਂ ਆਪਾਂ ਆਉਂਦੇ ਆਉਂਦਾ ਫਿਰ ਇੱਕ ਬਰਗਰ ਖਾਧਾ, ਜਲੇਬੀਆਂ ਖਾਧੀਆਂ, ਪਕੌੜੇ ਖਾਧੇ। ਤੇ ਪਕੌੜੇ ਵੀ ਬਹੁਤ ਸਵਾਦ ਸੀ, ਜਲੇਬੀਆਂ ਵੀ ਬਹੁਤ ਸਵਾਦ ਸੀ, ਬਰਗਰ ਉਸ ਤੋਂ ਵੀ ਜ਼ਿਆਦਾ ਸਵਾਦ ਸੀ ਤੇ ਖਾਣ ਪੀਣ ਦਾ ਸਿਸਟਮ ਵਧੀਆ ਸੀ। ਆਈਸਕ੍ਰੀਮ ਵੀ ਆਉਂਦਿਆਂ ਖਾਧੀ ਆਪਾਂ, ਠੀਕ ਹੈ ਜੀ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਾਦੀਆਂ ਦਾ ਦੁਸਹਿਰਾ ਕਿੱਦਾਂ ਦਾ ਲੱਗਾ, ਠੀਕ ਹੈ ਜੀ। ਕਾਦੀਆਂ ਦਾ ਦੁਸਹਿਰਾ ਕਾਲਜ ਵਾਲਾ ਵਧੀਆ ਲੱਗਾ ਜਾਂ ਫਿਰ I T ਵਾਲਾ ਵਧੀਆ ਲੱਗਾ, ਠੀਕ ਹੈ ਜੀ। ਹਾਂਜੀ, ਧੰਨਵਾਦ ਦੋਸਤੋ, ਚੜ੍ਹਦੀ ਕਲਾ ਜੀ। ਇਹ ਵੀਡੀਓ ਦੇਖਣ ਲਈ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਇਸ ਕਰਕੇ ਸਾਡੇ ਪੇਜ ਤੇ ਨਵੇਂ ਤੇ ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ ਜੀ। ਸਾਡਾ YouTube channel Tarlok Surekha, ਸਾਡਾ Instagram channel ਹੈ ਤਰਲੋਕ ਸੁਰੇਖਾ ਜੀ। ਹਾਂਜੀ, ਠੀਕ ਹੈ ਜੀ, ਧੰਨਵਾਦ ਦੋਸਤੋ, ਚੜ੍ਹਦੀ ਕਲਾ ਰਹੇ ਤੇ ਇਦਾਂ ਹੀ ਤੁਸੀਂ ਖੁਸ਼ੀਆਂ ਮਾਣਦੇ ਰਹੋ, ਤਰੱਕੀਆਂ ਕਰਦੇ ਰਹੋ ਤੇ ਮੇਲੇ ਤੁਸੀਂ ਮਨਾਉਂਦੇ ਰਹੋ। ਅੱਜ ਦਾ ਜਿਹੜਾ ਦੁਸਹਿਰਾ ਬਹੁਤ ਵਧੀਆ ਰਿਹਾ, ਸਫਲ ਰਿਹਾ ਤੁਹਾਡਾ ਮੇਲਾ, ਠੀਕ ਹੈ, ਧੰਨਵਾਦ।
ਯਾਰੀ ਨਾਲ ਜਨਾਵੇ ਪੱਕੀ ਸਾਰੇ, ਸਾਰੇ ਹੱਸ ਬਾਲ ਕੁੜੇ।
ਆਹ ਬੜਾ ਸਾਰਾ ਘੈਂਟ ਚੱਲਦਾ ਈ।
ਸਾਰੇ ਫੱਟੇ ਚੱਕਣ ਵਾਲੇ ਜੱਟ, ਸਾਰੇ ਫੱਟੇ ਚੱਕਣ ਵਾਲੇ ਜੱਟ, ਸਾਰੇ ਫੱਟੇ ਚੱਕਣ ਵਾਲੇ ਜੱਟ।
ਉਹ ਵੀ ਨਾਈ ਆ, ਨਾਈ। ਕਿਹੜਾ ਭੂਤ ਜਿਹੜਾ ਬਣਿਆ ਨਾ, ਉਹ ਨਾਈ ਆ, ਨਾਈ ਦੀਆਂ ਕਰਨ ਡਿਆ ਈ।